ਜੋ ਆਉਂਦੇ ਵੀ ਨਹੀਂ ਮੇਰਾ ਸਿਰ ਤੋਂ ਮੈਂ ਕੱਟ ਰਾਇਆ ਜੀ ਦਾ ਕਿਹੜਾ ਕਿਹੜਾ ਸੰਗ੍ਰਹਿ ਪ੍ਰਵੇਸ਼ ਕੀਤਾ ਦੱਸੋ ਮੈਨੂੰ ਬਿਲਕੁਲ ਮੈਂ ਬਿਲਕੁਲ ਕੋਖੰਡ ਕਰ ਰਿਹਾ ਤੂੰ ਕੋਈ ਹੋਰ ਕੋਖੰਡ ਕਰ ਰਿਹਾ ਪ੍ਰਚਾਰ ਚੰਦੀ ਆ ਗਈ ਦੇ ਵਿੱਚ ਮੈਂ ਪ੍ਰਸ਼ਾਸਨ ਨੂੰ ਮਾਰੋ ਵਾਏ ਹੁਣੇ ਹੱਥ ਕੱਢ ਜਾ ਕੇ ਤਲੋਂ ਬਾਹਰ ਨੂੰ ਲੈ ਕੇ ਤਲੋਂ ਬਾਹਰ ਨਹੀਂ ਜਗਾ ਨਾ ਬਵਾ ਖੈਗਾ ਆਪ ਦੀ ਮਾਦੀ ਤੋਂ ਸਾਰੀ ਦੁਨੀਆ ਨੂੰ ਸਾਡੀ ਗੋਮੋ ਜਿਹੜਾ ਕਰ ਕਰਨ ਆਏ ਅਸੀਂ ਤਾਂ ਅਸੀਂ ਦਾ ਦਿਮਾਗ ਨੂੰ ਸਹੀ ਕਰਨ ਵਾਲੇ ਆ ਸਾਡੀ ਜਦ ਵੀ ਦਿਮਾਗ ਸਹੀ ਕਰਨ ਵਾਲੀ ਆ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹੜੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦਾ ਸਾਡੇ ਕੋਲ ਵੀਡੀਓ ਬਣੇਗਾ ਕਹਿੰਦੇ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਿੰਨੇ ਦਿਨ ਕੀ ਬਾਬਾ ਜੀ ਆ ਆਗੇ ਨੇ ਬਾਬਾ ਬੋਤਾ ਸਿੰਘ ਆ ਹੱਥ ਮਾਰ ਲੱਗ ਪਏ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਿੰਦੇ ਆ ਸਵਕਹੀਂ ਸਿਰ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਸੂਬੇ ਅੰਦਰ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾ ਹੀ ਨਹੀਂ ਲੈ ਰਹੀਆਂ ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਸਥਾਨਕ ਕਮੇਟੀ ਵੱਲੋਂ ਪੁਲਿਸ ਦੀ ਮਦਦ ਨਾਲ ਫਿਰੋਜ਼ਪੁਰ ਦੇ ਬਸੰਤ ਵਿਹਾਰ ਵਿੱਚ ਬਣੇ ਇੱਕ ਗੁਰਦੁਆਰਾ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਬਜ਼ੇ ਵਿੱਚ ਲੈ ਕੇ ਸਰੂਪਾਂ ਨੂੰ ਪੂਰੀ ਮਰਿਆਦਾ ਅਨੁਸਾਰ ਗੁਰਦੁਆਰਾ ਜਾਮਨੀ ਸਾਹਿਬ ਵਿਖੇ ਲਿਜਾਇਆ ਗਿਆ ਗੁਰਦੁਆਰਾ ਪ੍ਰਬੰਧਕਾਂ ਤੇ આરોਪ ਪਾਣ ਕੀ ਗੁਰਦੁਆਰਾ ਸਾਹਿਬ ਦੇ ਨਾਂ ਤੇ ਧਾਗੇਤ ਵਿਤ ਅਤੇ ਪੁੱਛਾ ਦੇਣ ਦਾ ਕੰਮ ਚੱਲ ਰਿਹਾ ਸੀ ਜਿਸ ਨੂੰ ਬੰਦ ਕਰਵਾਉਣ ਦੇ ਲਈ ਸਤਿਕਾਰ ਕਮੇਟੀ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਅਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਜਦੋਂ ਬਾਬੇ ਕੋਲੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਬਾਬੇ ਦੇ ਵੱਲੋਂ ਨਾ ਸਵਾਲਾਂ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ ਤਾਂ ਫਿਰ ਤੁਸੀਂ ਵੀ ਇਹ ਵੀਡੀਓ ਦੇਖੋ ਜਿਸ ਦੇ ਵਿੱਚ ਬਾਬੇ ਦਾ ਸੱਚ ਕੈਮਰੇ ਸਾਹਮਣੇ ਲਿਆਂਦਾ ਗਿਆ ਮੇਰਾ ਚੈਲੰਜ ਕਬੂਲ ਕਰੋ ਆਹ ਤਨਵਾਰ ਤੁਹਾਡੇ ਹੱਥ 'ਚ ਹੋਊਗੀ ਤੂੰ ਤੂੰ ਹੀ ਮੰਨੋ ਕਿ ਮੇਰੇ ਜੱਜ ਭਾਈ ਮਨੀ ਸਿੰਘ ਆ ਗਏ ਨੇ ਮੇਰੇ ਫਲਾਣਾ ਸ਼ੀਰ ਆ ਗਿਆ ਮੈਂ ਨਿਮਰਤਾ ਨਾਲ ਬਹਿ ਕੇ ਤੁਹਾਨੂੰ ਸਵਾਲ ਕਰੂੰਗਾ ਤੁਹਾਨੂੰ ਸਵਾਲ ਕਰੂੰਗਾ ਵਾਹ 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 ਤੂੰ ਵਾਹ ਹੈ ਵਾਹ ਫਿਰ ਦੱਸੋ ਕਿਹੜਾ ਸਿੰਘ ਬੋਲਦਾ ਸੋਹਣੂ ਕਿਹ ਚੋਂ ਕਿਹੜਾ ਸਿੰਘ ਬੋਲਦਾ ਵਾਹ ਵਾਹ ਹੈ ਵਾਹ ਹੈ ਵਾਹ ਹੈ ਵਾਹ ਹੈ ਗੁਰੂ ਕਿਹੜਾ ਦੱਸੋ ਕਿਹੜਾ ਸੰਪਰਵੇਸ਼ ਕੀਤਾ ਦੱਸੋ ਵੀ ਮੈਂ ਬੈਂਕ ਨਾਮ ਨੂੰ ਮੈਂ ਵੱਲ ਕੋਲ ਬਖੰਡ ਕਰ ਰਿਹਾ ਤੂੰ ਇਹ ਕੋਲ ਕੋਲ ਬਖੰਡ ਕਰ ਰਿਹਾ ਪ੍ਰਸ਼ਾਸਨ ਦੀ ਅਗਦੀ ਦੇ ਵਿੱਚ ਉਹ ਵੱਲ ਕੋਲ ਬਖੰਡ ਕਰ ਰਿਹਾ ਮੈਂ ਪ੍ਰਸ਼ਾਸਨ ਨੂੰ ਮਾਰੋ ਵਾਹ ਹਣੇ ਹੱਥ ਕੱਢੀ ਲਾ ਕੇ ਤਲੋ ਬਾਹਰ ਨੂੰ ਲੈ ਕੇ ਜਦੋਂ ਮੈਂ ਜਗਾ ਨਾ ਬਗਵਾ ਲਗਾ ਵਾਹ ਜਸ ਸਾਡੇ ਦਵਾਂ ਜਵਾਬ ਦੇ ਇੱਥੇ ਆਪ ਦੀ ਮਾਂ ਕਿ ਤੋ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਕਿਹੜਾ ਕਰ ਕਰਨ ਆਏ ਸਾਡੀ ਕੌਮ ਦਾ ਬੜਾ ਕਰ ਕਰਨ ਲਿਆਏ ਜਿਹੜੇ ਆਪੇ ਬਿਲਕੁਲ ਮੇਰੀ ਸੁਣੋ ਕਰ ਲੈ ਇਹਨਾਂ ਨੇ ਗੱਲ ਆਪੀ ਮੇਰੇ ਵਾਤਾ ਜੂ ਆਉ ਦੇਵੀ ਨੀ ਮੇਰਾ ਸਿਰ ਤੇ ਮੈਂ ਕਟਰਾ ਜੀਦਾ ਤੂੰ ਜ਼ੇਰੀ ਕਰਦੇ ਨਾ ਹਾਂ ਕਟਾਰੇ ਕੁਝ ਵਾਅ ਦੇ ਸਕਦਾ ਬਾਬਾ ਜਦ ਮਾਤੀ ਚਲੀ ਗਈ ਬਸੇ ਸਰ ਕੀ ਰਹਿ ਗਿਆ ਬਾਬਾ ਕੀ ਗੱਲ ਆ ਜੀ ਤੁਸੀਂ ਜਿਹੜਾ ਸਾਡੀ ਮਾਤੀ ਦੀ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਨਹੀਂ ਨਾ ਮਨੋਂ ਫਿਰ ਕਟਿਆ ਵੀ ਹੋ ਜਾ ਨਾਲ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ ਭਾਈ ਮਣੀ ਸਿੰਘ ਦੱਸੋ ਮੈਨੂੰ ਗੋਤਾ ਸਿੰਘ ਦੱਸੋ ਵੀ ਭਾਈ ਬਕਰ ਸਿੰਘ ਦਾ ਸੁਣੋ ਗੁਰੂ ਭਾਈ ਆਪਾ ਸੇਵਾ ਕਰੀ ਕੋਈ ਸ਼ੁਰੂ ਆ ਤੋ ਯਾਰ ਤੇ ਸਿਰ ਮਾਰ ਲੱਗਿਆ ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਬਗਦੇ ਸਹੀ ਏਰੀਆ ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਆ ਸਾਡੀ ਜਦ ਵੀ ਦਿਮਾਗ ਸਹੀ ਕਰਨ ਵਾਲੀ ਆ ਅਹੀ ਕੋਈ ਬਾਬਾ ਜਿਹੜੀ ਤੁ ਸੰਗ ਤੇ ਇਸ ਕਰਦੀ ਆ ਸਮਝਦੀ ਆ ਉਹ ਭਾਈ ਗੁਰਮਾਰ ਲਾਲ ਬਸ ਅਦਰੀ ਦੂਜੇ ਪਾਸੇ মিডিਆ ਦੇ ਨਾਲ ਗਲਬਤ ਕਰਦੇ ਆ ਬਾਬਾ ਸਤਨਾਮ ਸਿੰਘ ਬੱਲਿਆ ਇੰਟਰਨੈਸ਼ਨਲ ਪੰਥਕ ਦਲ ਨੇ ਕੀ ਕੁਝ ਕਿਹਾ ਉਹ ਸੁਣਦੇ ਆ ਉਹ ਨਤ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹੜੀਆਂ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਾਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਅਛੀ ਸਿੰਘ ਸੀ ਤੇ ਨਾਂ ਲੈ ਕੇ ਜਦੋਂ ਕਿ ਇਹ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਜਦੋਂ ਤੁਸੀਂ ਕਹਿੰਦੇ ਸਾਡੇ ਸ਼ਹੀਦ ਸਿੰਘ ਆਉਂਦੇ ਆ ਤੁਹਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰੀ ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਦੇ ਹੋ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਬੜੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣਿਆ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਕਿੰਨੇ ਦਿਨ ਕੀ ਬਾਬਾ ਜੀ ਆ ਆਗੇ ਨੇ ਬਾਬਾ ਬੋਤਾ ਸਿੰਘ ਆ ਹੱਥ ਮਾਰ ਲੱਗ ਪਏ ਇਹ ਸਾਡੇ ਕੋ ਵੀਡੀਓ ਬਣੀ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਹਿੰਦੇ ਇਸ ਵਕਤ ਅਸੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਇਤੋਂ ਸੂਰਤ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਕਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਤਾਂ ਕਿੰਦਾ ਅਸੀਂ ਜੋ ਰਿਪੋਰਟ ਕਿਤੇ ਕਾਲ ਤੱਕ ਸਾਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨੇ ਕੀਤੀ ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆ ਉ ਆਏ ਨੇ ਉਹਨਾਂ ਨੇ ਪੂਰੀ ਗੁਰਮਤਿ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਸਰੂਪ ਜਿਹੜੇ ਤੇ ਨੇ ਸਰੂਪ ਤੇ ਨਾਲ ਪੋਥੀਆਂ ਨੇ ਇੱਥੇ ਸ਼ੋਭਤ ਕੀਤੇ ਜਾਣਗੇ ਉਦਰੀ ਦੂਜੇ ਪਾਸੇ ਜਿਸ ਬਾਬੇ ਤੇ ਅਜਿਹਾ ਪਖੰਡ ਕਰਨ ਦੇ આરોਪ ਲੱਗੇ ਨੇ ਸਰਵਨ ਸਿੰਘ ਤਾਂ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝਾਖਿਆ ਕੀ ਨਾ ਤੁਹਾਡਾ ਤੇ ਕੀ ਮਾਮਲਾ ਕੀ ਹੈ ਸਾਰਾ ਬਾਬਾ ਸਰੂਪ ਕੀ ਮਸਲਾ ਕੀ ਮਸਲਾ ਇੱਕ ਤੁਹਾਡਾ ਜਵਾਈ ਹੈ ਤੇ ਤੇ ਦਾ ਪੁੱਲਾ ਹੈ ਜਿਹਦਾ 시 다ਸੀਆਂ ਦੇ ਘਰੇ ਆ ਜਾਂਦੇ ਆਂ ਪਾਏ ਦੇ ਮੁੰਏ ਬਣਾ ਲੈਂਦੇ ਜੀ ਆਪਣਾ ਕੇ ਨਾਲੇ ਮਰ ਗੋ ਸ੍ਰੋਣੀ ਪੀਟੀ ਆਪਾਰ ਦਾ ਦਿਖਾ ਦੇਤੀ ਬਹਾਰ ਆਉਂਦੇ ਆ ਬਾਹਰ ਮਾਰਦੇ ਜਿਹੜਾ ਕਿਸੇ ਨਾਲ ਦੇ ਘਰੇ ਆਉਂਦੇ ਆ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਜੀ ਨਾ ਕੀ ਹੁੰਦਾ ਹੈ ਇਹ ਘਰੇ ਆਲੇ ਜਾਣਦੇ ਵਾਲੇ ਕੋਈ ਹੁੰਦਾ ਜਾਂਦਾ ਜੇ ਕੋਈ ਜਾਣਕਾਰ ਹੋਵੇ ਜੇ ਤੇ ਘਰੇ ਆਉਂਦੇ ਆ ਤੁਹਾਨੂੰ ਕੋਈ ਸਾਡੇ ਨਾਲ ਚੀਜ਼ ਹੋਵੇ ਸਗਿੰਦਰ ਬਾਹਰ ਹੀ ਨੇ ਚੇਤਨ ਨੋਕ ਮੋਗੀਆਂ ਬਣਾ ਲੈਂਦੇ ਆ ਮੋਗੀਆਂ ਬਣਾ ਕੇ ਸ੍ਰੀ ਗੁਰੂ ਪੀਟੀ ਦੇ ਸਟਾਫ ਕਰਦੇ ਸੀ ਵੀ ਬਾਬਾ ਜੀ ਪੋਤਾ ਸਿਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਹਤਰਾ ਹੀ ਇਹਨਾਂ ਨੂੰ ਲੰਗਦੇ ਨੇ ਹਾਂ ਜੁਨੇ ਮਹਾਰਾਜ ਦੇ ਰੂਪ ਲੈ ਚਲੇ ਹਾਂ ਜੁਨੇ ਚਲੇ ਪੋਥੀਆਂ ਲੈ ਚਲੇ ਆ ਮਹਾਰਾਜ ਕਿੰਨੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਸੀ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਜੀ ਦਾਸ ਸਿੰਘਾਂ ਦੇ ਨਾਮ ਬਾਬਾ ਦੀਪ ਸਿੰਘ ਜੀ ਠੀਕ ਬਾਬਾ ਦੀਪ ਸਿੰਘ ਜੀ ਦਾਸ ਸਿੰਘਾਂ ਦੇ ਆਹੀਂ ਸਾਡਾ ਪਰਿਵਾਰ ਕਿੱਥੇ ਬਾਕੀ ਪੁੱਛਾ ਪਛਾ ਦਿੱਤੀਆਂ ਜਾਂਦੀਆਂ ਅਸੀਂ ਕੋਈ ਧਾਗੇਤ ਵੀ ਦਿੱਤੇ ਨਹੀਂ ਨਹੀਂ ਪੁੱਛਾ ਨਹੀਂ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਹੈ ਜਿਹੜਾ ਦੁਕਤੀ ਵਾਲਾ ਵੀ ਸ਼ਬਦ ਪੜੋ ਅਰਦਾਸੀਏ ਸ਼ਬਦਾਂ ਦੇ ਸ਼ਬਦ ਪੜੋ ਹੋਰ ਪੁੱਛਾ ਵਾਲਾ ਇੱਥੇ ਕੋਈ ਕੰਮ ਨਹੀਂ ਸ਼ਬਦ ਦੱਸੇ ਜਾਂਦੇ ਆ ਗੁਰਬਾਣੀ ਦੇ ਸ਼ਬਦ ਸਰਦੀ ਕਲਾ ਟਾਈਮ ਟੀਵੀ ਲਈ ਫਿਰੋਜ਼ਪੁਰ ਤੋਂ ਪੱਤਰਕਾਰ ਆਰ.ਐਲ ਤਵਨ ਦੀ ਖਾਸ ਰਿਪੋਰਟ